ਉਨੱਤੀ ਮਈ ਦੋ ਹਜ਼ਾਰ ਬਾਈ, ਇਹ ਤਰੀਕ ਸਿੱਧੂ ਦੇ ਚਾਹੁਣ ਵਾਲਿਆਂ ਦੇ ਲਈ ਕਿਸੇ ਬਲੈਕ ਡੇ ਤੋਂ ਘੱਟ ਨਹੀਂ ਹੈ, ਕਿਉਂਕਿ ਇਸੇ ਦਿਨ ਸਿੱਧੂ ਮੂਸੇਵਾਲਾ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਤੇ ਅੱਜ ਸਿੱਧੂ ਮੂਸੇਵਾਲੇ ਦੀ ਤੀਸਰੀ ਵਰਸੀ ਹੈ, ਜੋ ਕਿ ਮੂਸੇ ਪਿੰਡ ਵਿਖੇ ਮਨਾਈ ਜਾਵੇਗੀ। ਸਿੱਧੂ ਦੀ ਤੀਸਰੀ ਵਰਸੀ ਮੌਕੇ ਸਿੱਧੂ ਦੀ ਮੰਗੇਤਰ ਵੀ ਕਾਫੀ ਜ਼ਿਆਦਾ ਭਾਵੁਕ ਹੋਈ ਹੈ। ਸੋ ਆਪਾਂ ਸਾਰੇ ਹੀ ਜਾਣਦੇ ਹਾਂ, ਇਲੈਕਸ਼ਨ ਤੋਂ ਤਿੰਨ ਮਹੀਨੇ ਬਾਅਦ ਵਿਆਹ ਹੋ ਜਾਣਾ ਸੀ, ਪਰ ਉਸ ਦਾ ਪਹਿਲਾਂ ਹੀ ਗੈਂਗਸਟਰਾਂ ਦੇ ਵੱਲੋਂ ਕਤਲ ਕਰ ਦਿੱਤਾ ਜਾਂਦਾ ਹੈ ਤੇ ਜਿਸ ਤੋਂ ਸਿੱਧੂ ਦੇ ਮੰਗੇਤਰ ਅਤੇ ਸਿੱਧੂ ਪਰਿਵਾਰ ਦੇ ਜੋ ਚਾਅ ਸੀ ਉਹ ਸਾਰੇ ਦੇ ਸਾਰੇ ਅਧੂਰੇ ਰਹਿ ਜਾਂਦੇ ਨੇ ਤੇ ਜਿਸ ਨੂੰ ਚੇਤੇ ਕਰਕੇ ਇੱਕ ਵਾਰ ਫਿਰ ਸਿੱਧੂ ਦੇ ਮੰਗੇਤਰ ਕਾਫੀ ਜ਼ਿਆਦਾ ਭਾਵੁਕ ਹੋਈ ਹੈ। ਸੋ ਨਿੱਕੇ ਸਿੱਧੂ ਦੇ ਆਉਣ ਨਾਲ ਜੋ ਕਿਤੇ ਨਾ ਕਿਤੇ ਸਿੱਧੂ ਪਰਿਵਾਰ ਦਾ ਦੁੱਖ ਹੈ ਉਹ ਤਾਂ ਜ਼ਰੂਰ ਘਟਿਆ ਹੈ, ਪਰ ਸਿੱਧੂ ਦੀ ਮੰਗੇਤਰ ਅੱਜ ਵੀ ਪਹਾੜ ਜਿੱਡੇ ਦੁੱਖ ਚੋਂ ਗੁਜ਼ਰ ਰਹੀ ਹੈ, ਕਿਉਂਕਿ ਉਸ ਨੇ ਸਿੱਧੂ ਨਾਲ ਬਹੁਤ ਸਾਰੇ ਸੁਪਨੇ ਦੇਖੇ ਸੀ, ਪਰ ਪਾਪੀ ਗੈਂਗਸਟਰਾਂ ਦੇ ਵੱਲੋਂ ਸਿੱਧੂ ਦਾ ਕਤਲ ਕਰਕੇ ਸਿੱਧੂ ਪਰਿਵਾਰ ਦੇ ਨਾਲ ਨਾਲ ਉਸ ਦੀ ਮੰਗੇਤਰ ਦੇ ਸੁਪਨੇ ਵੀ ਮਾਰ ਦਿੱਤੇ ਨੇ। ਤੇ ਹੋਈ ਇਨਵੈਸਟੀਗੇਸ਼ਨ ਦੇ ਵਿੱਚ ਇਹ ਵੀ ਖੁਲਾਸਾ ਹੋਇਆ ਕਿ ਸਿੱਧੂ ਮੂਸੇਵਾਲੇ ਦਾ ਕਿਸੇ ਵੀ ਗੈਂਗਸਟਰ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਲਿੰਕ ਨਹੀਂ ਸੀ। ਸਿਰਫ ਇਹਨਾਂ ਗੈਂਗਸਟਰਾਂ ਤੋਂ ਸਿੱਧੂ ਦੀ ਫੇਮ ਨਹੀਂ ਜਰੀ ਗਈ ਤੇ ਜਿਸ ਦੇ ਚੱਲਦੇ ਉਹਨਾਂ ਨੇ ਸਿੱਧੂ ਪਰਿਵਾਰ ਅਤੇ ਮੂਸੇਵਾਲੇ ਦੀ ਮੰਗੇਤਰ ਦੇ ਸਾਰੇ ਚਾਅ ਮਾਰ ਕੇ ਰੱਖ ਦਿੱਤੇ।